ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰਾਜਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਤਾਜ਼ੀ ਸੂਈ ਮੈਂਹ ਤੁਹਾਨੂੰ ਨੀਲੀ ਰਾਵੀ ਦੀ ਦਿਖਾ ਦੇਣੀ ਆ ਤੇ ਪ੍ਰੋਪਰ ਡਿਟੇਲ ਇਹਦੇ ਬਾਰੇ ਬਾਈ ਤੋਂ ਲੈ ਲੈਂਦੇ ਆ। ਉਸ ਤੋਂ ਪਹਿਲਾਂ ਵੀ ਜਿਹੜੇ ਆਪਣੀ ਵੀਰ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਆ ਪ੍ਰੈਸ ਕਰ ਦੇਣਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ 9592626951। ਕਰਦੇ ਬਾਈ ਨਾਲ ਗੱਲ। ਆ ਜਾ ਬਈ, ਚੱਲ ਬਈ ਆ ਜਾ ਇੱਥੇ।
ਹੁਣ ਲਾ ਦੀ ਸਾਰੀ ਇੰਟਰੋ।
ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ। ਸੋਹਣ ਲਾਲ ਜੀ।
ਠੀਕ ਆ, ਮੱਝ ਘਰ ਦੀ ਕੋਈ ਆਪਣੀ?
ਨਹੀਂ, ਆਪਾਂ ਤੋਕੜ ਗੱਭਣ ਲਈ ਸੀ ਬਈ,
ਤੋਕੜ ਗੱਭਣ ਲਿਆ ਕੇ ਯਾਨੀ ਕਿ ਪਾਲੀ ਆ ਆਪਾਂ ਤਾਂ, ਹਨਾ?
ਘਰੇ ਪਾਲੀ ਆ। ਹਾਂਜੀ।
ਤੇ ਕਿੰਨਵਾਂ ਸੂਆ ਹੁਣ ਇਹ ਸੂਪੀ ਆ?
ਸੂਆ ਇਹ ਤੀਜਾ।
ਤੀਜਾ ਸੂਪੀ ਹੈ। ਤੇ ਜਦੋਂ ਆਪਾਂ ਤੋਕੜ ਗੱਭਣ ਲਈ ਸੀ ਉਦੋਂ ਦੱਸਿਆ ਮਾਲਕਾਂ ਨੇ ਵੀ ਇਹਨੇ ਸੱਜਰ ਨੇ ਕਿੰਨਾ ਕੁ ਦੁੱਧ ਦਿੱਤਾ?
ਉਹ 15 ਕਿਲੋ ਦਾ ਨਾਂ ਲੈਂਦੇ ਸੀ ਬਈ ਸਾਨੂੰ।
15 ਕਿੱਲੋ ਦਾ।
ਹਾਂ, ਮੈਂ ਤਾਂ 7 ਕਿਲੋ ਚੋਇਆ ਤੋਕੜ ਤੋਂ।
ਤੇ ਠੀਕ ਆ, 7 ਕਿੱਲੋ ਸੀਗਾ ਉਦੋਂ।
ਹੂੰ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਕੱਲ੍ਹ ਸੂਈ ਆ।
ਕੱਲ੍ਹ ਸੂਈ ਆ। ਤੇ ਤੁਹਾਡੇ ਹਿਸਾਬ ਨਾਲ ਬਈ ਪਾ ਦੂ ਇਹਨਾਂ ਦੁੱਧ ਤਾਂ?
ਪਾ ਦੂਗੀ ਇਹਨਾਂ ਦਾ।
ਬਾਕੀ ਪਾਉਣਾ ਵੀ ਚਾਹੀਦਾ ਨਾ, ਪੂਰੇ ਵੱਡੇ ਕੱਦ ਕਾਠ ਦੀ।
ਕੱਦ ਕੁੱਦ ਬਹੁਤ ਬਹੁਤ।
ਦੋਸਤੋ ਕੱਦ ਇਹਦਾ ਬਹੁਤ ਵੱਡਾ ਹੈਗਾ, ਵੀਡੀਓ 'ਚ ਭਲਾਂ ਦੀ ਤੁਹਾਨੂੰ ਛੋਟਾ ਲੱਗੇ ਤੇ ਬਾਈ ਦੇ ਕੱਦ ਤੋਂ ਆਈਡੀਆ ਲਾ ਲਿਓ ਜਦੋਂ ਨਾਲ ਬਾਈ ਮੱਝ ਦੇ ਖੜ੍ਹੀ ਇਹਦੇ ਨਾਲ ਮਾੜਾ ਜਿਹਾ ਦੇਖ ਸਕਦੇ ਆ, ਮੋਢੇ ਤੋਂ ਤਾਂਹ ਜਾਂਦੀ ਆ ਇਹ ਦੋਸਤੋ, ਪੂਰੇ ਫੁੱਲ ਵੱਡੇ ਕੱਦ ਕਾਠ ਦੀ ਆ, ਵੀਡੀਓ 'ਚ ਭਲਾਂ ਦੀ ਛੋਟੀ ਦਿਸੇ ਤੁਹਾਨੂੰ। ਤੇ ਕੱਲ੍ਹ ਸੂਈ ਆ ਇਹ। ਆ ਟੀਕਾ ਨਹੀਂ ਆ ਨਾ ਸਹੀ ਸੂਈ ਭਰਾਇਆ ਉਹਨਾਂ ਨੇ ਹਨਾ, ਬੱਚਾ ਜਿਹੜਾ ਕਾਲਾ ਦੇਗੀ।
ਨਹੀਂ ਸੀ ਬਈ, ਠੀਕ ਆ, ਕਾਲੇ ਮੋਹਰਾ ਦਾ ਭਰਾਇਆ ਉਹ।
ਹਾਂ ਦੋਸਤੋ, ਟੀਕਾ ਉਹਨਾਂ ਨੇ ਮੋਹਰਾ ਦਾ ਭਰਾਇਆ ਸੀਗਾ। ਤੇ ਮੱਝ ਜਮਾਂ ਨੀਲੀ ਰਾਵੀ ਦੀ ਆ ਪਿਓਰ, ਅੱਖਾਂ ਉੱਖਾਂ ਦੇਖ ਸਕਦੇ ਆ ਇਹਦੀਆਂ। ਬਾਕੀ ਥਣ ਥੁਣ ਇਹਦਾ ਵੇਖ ਦੋਸਤੋ, ਧਾਰ ਤਾਂ ਪੂਰੀ ਪੋਲੀ ਹੋਊ ਚਵਾਈ ਚ ਹਨਾ।
ਪੋਲੀ ਭੂ ਕਰ ਭੂ ਕਰ।
ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਆ। ਬਾਕੀ ਥਣ ਹਵਾਨਾ ਬਹੁਤ ਸੋਹਣਾ ਗਾ ਤੇ ਥਣ ਦੋਸਤੋ ਧਾਰ ਇਹਦੀ ਹੋਊਗੀ ਗੰਨੇ ਵਰਗੀ ਪੂਰੀ। ਤੇ ਗਾਂਹ ਚੰਗੇ ਟੀਕੇ ਭਰਾ ਕੇ ਯਾਨੀ ਕਿ ਚੰਗੇ ਕੱਦ ਕਾਠ ਵਾਲੇ ਬੱਚੇ ਪਾਊਗੀ ਦੋਸਤੋ ਇਹ। ਹੁਣ ਬੱਚਾ ਕੀ ਦੇਗੀ? ਕੱਟਾ ਦੋਸਤੋ, ਹੁਣ ਕੱਟਾ ਦੇਗੀ।
ਕੱਟਾ।
ਤੋਰ ਗਏ ਇਹਨੂੰ।
ਹੋਰ।
ਲੈ ਵੀ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਕੱਦ ਕਾਠ ਪੂਰੇ ਵੱਡੇ ਦੀ ਆ ਇਹ, ਤੁਸੀਂ ਬੇਫਿਕਰ ਹੋ ਕੇ ਆ ਜਾਓ, ਬਾਈ ਨਾਲ ਗੱਲ ਕਰ ਲਿਓ। ਕੱਦ ਕਾਠ ਨਹੀਂ ਛੋਟਾ ਇਹਦਾ ਦੋਸਤੋ, ਕੱਦ ਕਾਠ ਤਾਂ ਬਹੁਤ ਵੱਡਾ ਇਹ, ਦੇਖ ਸਕਦੇ ਆ ਹਵਾਨਾ ਇਹਦਾ। ਸ਼ਾਮ ਦਾ ਟਾਈਮ ਹੀ ਆ ਵੀਡੀਓ ਬਣਾਉਣ ਦਾ, 5 ਕੁ ਵਜੇ ਦਾ। ਤੇ ਬਾਕੀ ਹੁਣ ਤਾਂ ਦੋਸਤੋ ਬੌਲਾ ਚੌਂਕ ਅੱਧਾ ਦੁੱਧ ਛੱਡਿਆ ਵਾ, ਹਜੇ ਕੱਲ੍ਹ ਸੁਬਾਹ ਸੂਈ ਆ।
ਇਹਦਾ ਮੁੱਲ ਕੀ ਰੱਖਣਾ ਆਪਾਂ ਜਮਾਂ ਦੇਣ ਲੈਣ ਵਾਲਾ? ਹਾਂ ਨਾ। ਇਹਦਾ ਮੁੱਲ?
ਮੁੱਲ ਤਾਂ 2 ਲੱਖ ਕਰਦੇ ਆ, ਦੇਵਾਂਗੇ 1.5 ਲੱਖ ਦੀ।
ਮੁੱਲ 2 ਲੱਖ ਆ, ਡੇਢ ਦੀ ਜਾਣੀ ਕਿ ਦੇ ਦਾਂਗੇ। ਹੋ ਜੂ ਉਹ ਚੋਂ ਮਾੜਾ ਮੋਟਾ?
ਅਸੀਂ ਨਿੱਕੀ ਗੋਲੀ ਵੀ ਨਹੀਂ।
ਠੀਕ ਆ ਦੋਸਤੋ, ਕਰ ਲਿਓ ਬਾਈ ਨਾਲ ਗੱਲ। ਮੁੱਲ ਬਾਈਆਂ ਦਾ ਭਲਾਂ ਦੀ ਕਿੰਨਾ ਕਰਾ ਲਓ, ਡੇਢ ਦੀ ਦੇ ਦਾਂਗੇ। ਚਲ ਮੌਕੇ 'ਤੇ ਜਦੋਂ ਤੁਸੀਂ ਫੋਨ ਲਾਓਗੇ ਵਿੱਚੋਂ ਮਾੜਾ ਮੋਟ ਹੋ ਜਾਂਦਾ ਹੁੰਦਾ, ਕਰ ਲਿਓ ਗੱਲ ਬਾਈ ਨਾਲ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ ਵੀਡੀਓ ਦੇਖਣ ਲਈ। ਤਾਂ ਫੋਨ ਨੰਬਰ ਦੱਸ ਦੇ।
9855566841।
ਇੱਕ ਵਾਰੀ ਹੋਰ ਬੋਲ ਦੇ।
9855 66841।
9855 66841। ਦੋਸਤੋ, ਇਹ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਤੁਸੀਂ ਗੱਲ ਕਰਨੀ ਆ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਵੀਡੀਓ ਦੇਖਣ ਲਈ। ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।